ਵੀਰੋ, ਆਹ kangna ranaut ਦੀ ਇੱਕ ਫਿਲਮ ਆਈ ਆ emergency। ਤੇ ਕਿਉਂਕਿ ਮੈਂ ਖੁਦ ਫਿਲਮ ਲਾਈਨ ਦਾ ਬੰਦਾ ਆ ਤੇ ਹਰ ਵੱਡੀ ਫਿਲਮ ਵਾਸਤੇ 25-30 ਕਰੋੜ ਦੀ ਪ੍ਰਮੋਸ਼ਨ ਕਰਨੀ ਪੈਂਦੀ ਆ, 25-30 ਕਰੋੜ ਦੀ ਪ੍ਰਮੋਸ਼ਨ। ਤੇ ਕੰਗਣਾ ਦੀ ਫਿਲਮ ਦਾ ਕੋਈ ਨਾਂ ਨਹੀਂ ਜਾਣਦਾ ਸੀ, ਉਹਨੂੰ 25-30 ਕਰੋੜ ਦੀ ਪ੍ਰਮੋਸ਼ਨ ਕਰਨੀ ਪੈਣੀ ਸੀ। ਪਰ ਸਾਡੇ ਕੋਲ ਪੰਜਾਬ ਦੇ ਜਿਹੜੇ ਸੂਰਮੇ ਆ, ਕੌਮ ਦੇ ਹੀਰੇ ਆ, ਲਾਲੀ ਤਰਨਤਾਰਨ ਹੋਇਆ, ਰਫਤਾਰ ਰਾਏ ਹੋਇਆ, ਅਕਾਲੀ ਹੋਇਆ, ਪਰਵਾਨਾ ਹੋਇਆ, ਹਨੀ ਸੇਠੀ ਹੋਇਆ, ਇਹੋ ਜਿਹੇ ਚਾਰ ਪੰਜ ਹੋਰ ਜਿਹੜੇ ਕੌਮ ਦੇ ਅਸਲ ਹੀਰੇ ਆ, ਇਹਨਾਂ ਨੇ ਵੀਡੀਓ ਪਾ ਪਾ ਕੇ ਜਿਹੜੀ 25-30 ਕਰੋੜ ਦੀ ਪ੍ਰਮੋਸ਼ਨ ਸੀ, ਉਦਾਂ ਹੀ ਕਰਤੀ ਫਰੀ 'ਚ। ਇਹਨਾਂ ਨੂੰ ਵੀ 5-5, 7-7, 10-10 ਹਜ਼ਾਰ ਆ ਜਾਣਾ ਵੀਡੀਓ ਦਾ। ਇਹਨਾਂ ਨੇ ਆਪਣੇ ਵੀਡੀਓ ਚਲਾਉਣ ਦੇ ਚੱਕਰ 'ਚ ਉਹਦੀ ਫਿਲਮ ਦੀ ਫਰੀ 'ਚ ਹੀ ਪ੍ਰਮੋਸ਼ਨ ਕਰਤੀ, ਫਰੀ 'ਚ ਹੀ। ਆਪੇ ਹੀ ਵੀਡੀਓ ਪਾ ਪਾ, ਅਸੀਂ ਫਿਲਮ ਨਹੀਂ ਚੱਲਣ ਦੇਣੀ, ਫਿਲਮ ਨਹੀਂ ਚੱਲਣ ਦੇਣੀ, ਫਿਲਮ ਨਹੀਂ ਚੱਲਣ ਦੇਣੀ। ਉਹ ਪੰਜਾਬ 'ਚ ਤਾਂ ਕੋਈ ਸਿਨੇਮਾ ਹੀ ਹੈ ਨਹੀਂ, ਸਾਰੇ ਸਿਨੇਮੇ ਹੀ ਬੰਦ ਪਏ ਆ। ਤੁਸੀਂ ਚਲੋ ਬੰਦ ਕਿੱਥੇ ਕਰਾਉਣੀ ਆ ਫਿਲਮ? ਤੇ OTT ਤੇ ਆਉਣੀ ਆ। OTT ਦਾ ਆਫਿਸ ਤੇ ਲਾਸ ਐਂਜਲਸ ਵਿੱਚ ਆ, ਉੱਥੋਂ ਫਿਲਮ ਰਿਲੀਜ਼ ਹੋਣੀ ਆ ਤੇ ਕੱਲੇ ਕੱਲੇ ਦੇ ਮੋਬਾਈਲ 'ਚ ਆਉਣੀ ਆ। ਲੋਕਾਂ ਦੇ ਮੋਬਾਈਲ ਤੋੜੋਗੇ? ਲੋਕਾਂ ਦੇ ਮੋਬਾਈਲ ਖੋਹ ਲੋਗੇ? ਕੰਗਣਾ ਏਸੀ ਰੂਮ 'ਚ ਬੈਠੀ ਹੱਸਦੀ ਹੋਣੀ ਆ ਵੀ ਉਦਾਂ 25-30 ਕਰੋੜ ਲਾਉਣਾ ਪੈਣਾ ਸੀ ਤੇ ਆਪੇ ਹੀ ਇਹਨਾਂ ਨੇ ਮੇਰੀ ਪ੍ਰਮੋਸ਼ਨ ਕਰਤੀ। ਹੱਦ ਹੋ ਗਈ ਯਾਰ, ਹੱਦ ਹੋ ਗਈ, ਹੈਂ, ਹੱਦ ਹੋ ਗਈ। ਸਾਰੇ ਦੇ ਜ਼ੋਰ ਤੇ ਜ਼ੋਰ ਲਾਉਣ ਡਿਆ ਸੀ, ਫਿਲਮ ਨਹੀਂ ਚੱਲਣ ਦੇਣੀ, ਫਿਲਮ ਨਹੀਂ ਚੱਲਣ ਦੇਣੀ, ਫਿਲਮ ਨਹੀਂ ਚੱਲਣ ਦੇਣੀ, ਫਿਲਮ ਨਹੀਂ ਚੱਲਣ ਦੇਣੀ। ਤੇ ਉਹ ਸਗੋਂ ਲੋਕਾਂ ਜ਼ਿਆਦੀ ਵੇਖਣੀ ਆ ਵੀ ਦੇਖੀਏ ਸਹੀ ਹੈ। ਉਦਾਂ ਫਿਲਮ ਆਈ ਗਈ ਹੋ ਜਾਣੀ, ਕਿਸੇ ਨੂੰ ਪਤਾ ਨਹੀਂ ਲੱਗਣਾ ਸੀ। ਸਿਰਫ ਆ ਜਿਹੜੇ ਪੰਜਾਬ ਦੇ ਕੌਮ ਦੇ ਹੀਰੇ ਯੂਟਿਊਬਰ ਆ, ਇਹਨਾਂ ਨੇ ਪਾ ਪਾ ਕੇ ਰੌਲਾ, ਪਾ ਪਾ ਕੇ ਰੌਲਾ, ਪਾ ਪਾ ਕੇ ਰੌਲਾ, ਉਹਦੀ ਫਿਲਮ ਹਿੱਟ ਕਰਾਤੀ। ਉਹਦੀ ਫਿਲਮ ਹਿੱਟ, 25-30 ਕਰੋੜ ਦੀ ਪ੍ਰਮੋਸ਼ਨ ਹੋ ਗਈ ਉਹਦੀ, 25-30 ਕਰੋੜ ਦੀ ਫਰੀ ਖਾਤੇ 'ਚ। ਉਹ ਏਸੀ ਰੂਮ 'ਚ ਬੈਠੀ ਦੰਦ ਕੱਢਦੀ ਹੋਣੀ ਆ ਵੀ ਲੈ ਆਹ ਚੰਗਾ ਸੂਤ ਲੱਗਾ। ਉਹ ਸੋਚਦੀ ਹੋਣੀ ਵੀ ਅਗਲੀ ਵੀ ਇਹਨਾਂ ਤੇ ਹੀ ਬਣਾਓ, ਇਹ ਆਪੇ ਪ੍ਰਮੋਸ਼ਨ ਕਰ ਦਿੰਦੇ ਆ। ਉਹ ਯਾਰ, ਦਿਮਾਗ ਤੋਂ ਕੰਮ ਲਓ। ਪੰਜਾਬ ਦੇ ਸਾਰੇ ਸਿਨੇਮੇ ਬੰਦ ਪਏ ਆ, ਤੁਸੀਂ ਕਹਿੰਦੇ ਸਿਨੇਮੇ 'ਚ ਨਹੀਂ ਲੱਗਣ ਦੇਣੀ, ਹੈਂ? ਪੰਜਾਬ ਦੇ ਸਾਰੇ ਸਿਨੇਮੇ। अरे, वो मैं कर रहा हूँ। अरे, अरे, कहीं जा रहे हैं, वहाँ कहीं जा रहा है।